ਮਹਲਾ ਦੂਜਾ। ਨਾਲਿ ਇਆਣੇ ਦੋਸਤੀ ਵਡਾਰੂ ਸਿਉ ਨੇਹੁ। ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇਹ।
ਨਾਲੇ ਇਆਣੇ ਦੋਸਤੀ, ਕੋਈ ਬੱਚੇ ਨੂੰ ਦੋਸਤੀ ਕਰਦਾ ਹੈ, ਬੱਚੇ ਨੂੰ ਕਿੰਨੀ ਸਮਝ ਹੁੰਦੀ ਹੈ, ਬੇਸਮਝ ਹੁੰਦਾ। ਇਸ ਕਰਕੇ ਜਿਹੜਾ ਮਨ ਹੈ ਬੇਸਮਝ ਹੈ, ਇਆਣਾ ਹੈ। ਇਹਨੂੰ ਕਿਹਾ, ਬੁੱਧੀ ਨੂੰ ਸੰਬੋਧਨ ਕੀਤਾ ਹੋਇਆ ਹੈ। ਇੱਕ ਸਿਆਣਾ, ਇੱਕ ਇਆਣਾ। ਦਾਲ ਦੇ ਵਿੱਚੋਂ ਮਨ ਇਆਣਾ, ਮਨ ਦਾ ਉਤਪਤੀ ਉਹ ਮਨ ਦੀ ਗਰਭ ਚ ਹੋਈ ਹੈ। ਜਨਮ ਇਹਦਾ ਗਰਭ ਚ ਹੋਇਆ ਨਹੀਂ, ਪਹਿਲਾਂ ਹੈ ਹੀ ਨਹੀਂ ਸੀ, ਵਿੱਚੇ ਸਮਾਇਆ ਹੁੰਦਾ। ਜਿਹੜਾ ਦੂਜਾ ਉਹ ਸਿਆਣਾ, ਉਹ ਵੱਡਾ ਹੈ। ਨਾਲੇ ਇਆਣੇ ਦੋਸਤੀ, ਦੋਸਤੀ ਕਰੇ ਬੱਚੇ ਨਾਲ, ਇਆਣੇ ਨਾਲ, ਜੋ ਅਣਜਾਣ ਹੋਵੇ, ਅਗਿਆਨੀ ਹੋਵੇ, ਅਗਿਆਨੀ ਕਹੋ ਇਆਣੇ ਨੂੰ। ਜਾਂ ਵਾਡਾਰੂ ਸੇ ਨਿਉ, ਜਾਂ ਜਿਹੜਾ ਬਜ਼ੁਰਗ ਹੋਵੇ ਉਹਦੇ ਨਾਲ ਨਿਉ ਕਰੇ। ਹੁਣ ਬਜ਼ੁਰਗ ਨੇ ਤਾਂ 2-4 ਸਾਲ ਦੀ ਗੱਲ ਹੈ, ਰਹਿਣਾ ਨਹੀਂ, ਉਹ ਤਾਂ ਨਿਉ ਤੋੜਨਾ ਪੈਣਾ, ਨਿਉ ਦਾ ਫਾਇਦਾ ਕੀ ਉੱਥੇ ਕਰੇਗਾ? ਵਾਡਾਰੂ ਸੇ ਨਿਉ
ਜੀ।
ਇਹ ਕੀ ਹੈ? ਪਾਣੀ ਦੇ ਵਿੱਚ ਜੇ ਲਕੀਰ ਖਿੱਚੀ ਉਹ ਕਿਤੇ ਰਹਿੰਦੀ ਹੁੰਦੀ ਹੈ। ਇਆਣੇ ਨਾਲ ਦੋਸਤੀ ਟੁੱਟ ਜਾਣੀ ਹੈ, ਕਿਉਂ ਉੱਥੇ ਉਹਨੇ ਪੁੱਠੇ ਕੰਮ ਕਰ ਲੈਣੇ ਤਾਂ ਉੱਥੇ ਲੜਾਈ ਹੋ ਜਾਣੀ ਹੈ ਤੇਰੀ ਵੀ, ਪੁੱਠੇ ਕੰਮ ਕਰੀ ਜਾਂਦੇ ਤੂੰ, ਤਾਂ ਛੱਡਣੀ ਪੈਣੀ ਹੈ ਦੋਸਤੀ ਉਹ।
ਜੀ।
ਵਡਾਰੂ ਦਾ ਨਿਉ ਛੱਡਣਾ ਪੈਣਾ। ਜਿਵੇਂ ਪਾਣੀ ਦੀ ਲਕੀਰ ਕੱਢਦੀ ਹੈ ਜਦੇ ਮਿਟ ਜਾਂਦੀ ਹੈ, ਜਦੇ ਹੀ ਮਿਟਣ ਵਾਲੀ ਚੀਜ਼ ਹੈ ਨਾਲ ਦੀ ਨਾਲ। ਨਿਉ ਔਰ ਦੋਸਤੀ ਦੋ ਹੀ ਰਹਿਣ ਵਾਲੀ ਚੀਜ਼ ਸੀ। ਇਸ ਕਰਕੇ ਜਿਹੜੀ ਰਹਿਣ ਵਾਲੀ ਚੀਜ਼ ਨੂੰ ਕਰਨੀ ਹੋਣੀ ਚਾਹੀਦੀ, ਇਆਣੇ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ।
ਜੀ।
ਪਰ ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਦੋਸਤ ਬਣਾਓ ਆਪਣੇ, Gurbani ਉਲਟ ਕਹਿੰਦੀ ਹੈ ਕੁਛ। ਅੱਜ ਜੋ ਨੁਕਸਾਨ ਹੋ ਰਿਹਾ ਸਮਾਜ ਦਾ, ਇਹ ਗੱਲ ਤੋਂ ਵੀ ਹੋ ਰਿਹਾ। ਵਿਦਵਾਨ ਕਹਿ ਰਹੇ ਨੇ ਬੱਚਿਆਂ ਨੂੰ ਆਪਣਾ ਦੋਸਤ ਬਣਾਓ,
ਬੱਚੇ ਤੋਂ ਦੋਸਤ ਬਣਾਓ, ਬੱਚੇ ਨਾਲ ਹਰ ਗੱਲ ਸ਼ੇਅਰ ਕਰੋ।
ਹਾਂ ਹਾਂ, ਇਸ ਕਰਕੇ ਜਿਹੜੀ ਸਮਾਜ ਹੈ ਬੇਅਕਲਾਂ ਦੀ ਸਮਾਜ ਹੋ ਗਈ, ਬੇਅਕਲਾਂ ਦੀ।
ਇਹ
ਇਹ ਅੰਗਰੇਜ਼ਾਂ ਚੋਂ ਆਈ ਹੈ, ਅੰਗਰੇਜ਼ਾਂ ਦੇ ਬੱਚੇ ਨਹੀਂ ਸਿਆਣਦੇ, ਅੰਗਰੇਜ਼ ਬੱਚਿਆਂ ਨੂੰ ਨਹੀਂ ਸਿਆਣਦੇ, ਉਹਨਾਂ ਨੂੰ ਨਹੀਂ ਸਿਆਣਦੇ। ਉਧਰ ਨੂੰ ਜਾ ਰਹੀ ਹੈ ਗੱਲ ਇਹ, Gurbani ਤੋਂ ਦੂਰ ਨੂੰ। Gurbani ਤੋਂ ਜੇ ਉਲਟ ਕਰਾਂਗੇ ਤਾਂ ਉਹ ਜਿਹੜੀ ਸਭਿਅਤਾ ਹੈ ਅੱਜ, ਉਹ ਸਭਿਅਤਾ Peace ਆਫ Mind ਭਾਲਦੀ ਹੈ। Peace ਆਫ Mind ਨਹੀਂ ਮਿਲ ਸਕਦਾ ਉਹਨਾਂ ਨੂੰ। Peace ਆਫ Mind ਮਿਲੂ, ਆਪਣੇ ਵਿਚਾਰ ਧਾਰਾ ਬਦਲਣੀ ਪਊ ਉਹਨਾਂ ਨੂੰ।
ਜੀ।
ਹਾਂਜੀ
ਬਾਬਾ ਜੀ, ਤੁਸੀਂ ਕਿਹਾ ਵੀ ਜੋ ਇਹ ਪੱਛਮ ਦੀ ਸੱਭਿਅਤਾ ਦਾ ਪ੍ਰਭਾਵ ਸਾਡੇ ਤੇ ਪੈ ਚੁੱਕਾ ਹੈ ਅੱਜ, ਤੇ ਇਹ ਦੋਸਤੀ ਕਿਉਂ ਨਹੀਂ ਕਰਨੀ ਚਾਹੀਦੀ ਬੱਚੇ ਨਾਲ, ਜਾਂ ਇਹਦੀ ਜਗ੍ਹਾ ਤੇ ਕੀ ਕਰਨਾ ਚਾਹੀਦਾ?
ਹਾਂ ਹਾਂ, ਬੱਚੇ ਨੂੰ ਜੇ ਤੁਸੀਂ ਦੋਸਤੀ ਕਰੋਗੇ, ਬਰਾਬਰ ਦੇ ਹੱਕ ਦੇ ਦਿੱਤੇ ਤੁਸੀਂ ਉਹਨੂੰ। ਤੁਸੀਂ ਉਹਨੂੰ ਪੜ੍ਹਾਏ ਨਹੀਂ ਸਕਦੇ, ਸਿਆਣਾ ਬਣਾਏ ਨਹੀਂ ਸਕਦੇ, ਜਾਂ ਤਾਂ ਤੁਸੀਂ ਵੀ ਸਿਆਣੇ ਨਹੀਂ ਹੈਗੇ।
ਹਾਂਜੀ
ਜਾਂ ਤਾਂ ਤੁਸੀਂ ਆਪ ਵੀ ਸਿਆਣੇ ਨਹੀਂ ਇਆਣੇ ਹੀ ਹੋ, ਤੁਹਾਡਾ ਪਰਿਵਾਰ ਕਿਵੇਂ ਕਬੂਲ ਕਰੂਗਾ? ਉਹ ਤਾਂ ਬਰਾਬਰ ਹੋ ਗਿਆ ਤੁਹਾਡੇ। ਆਪਣੀ ਗੱਲ ਬਣਾਊ ਇੱਕ, ਤੂੰ ਉਹਨੂੰ ਬਣਾ ਲੈ, ਇੱਕ ਉਹ ਆਪਣੀ ਬਣਾ ਲੂਗਾ, ਫਿਰ ਤਾਂ ਬਰਾਬਰ ਹੋ ਗਏ ਤੁਸੀਂ ਦੋਵੇਂ। ਸਿਆਣਾ ਕਿਵੇਂ ਬਣੂਗਾ? ਸਿਆਣਾ ਬਣ ਨਹੀਂ ਸਕਦਾ ਸਾਰੀ ਉਮਰ। ਨਾ ਤੁਸੀਂ ਸਿਆਣੇ ਹੋ ਨਾ ਉਹ ਸਿਆਣੇ।
ਕੀ ਇਹਦਾ ਮਤਲਬ ਬੱਚੇ ਤੇ ਰੋਬ ਹੋਵੇ, ਰੋਬ ਪਾ ਕੇ ਰੱਖਿਆ ਜਾਵੇ?
ਰੋਬ ਨਹੀਂ ਹੋਵੇ, ਰੋਬ ਨਹੀਂ ਹੋਵੇ, ਰੋਬ ਹੋਰ ਗੱਲ ਹੈ। ਅਕਲ ਦਾ ਰੋਬ ਹੋਵੇ, ਅਕਲ ਦਾ ਰੋਬ ਹੋਵੇ, ਗੁੱਸੇ ਦਾ ਰੋਬ ਨਹੀਂ ਹੋਵੇ, ਅਗਿਆਨਤਾ ਦਾ ਰੋਬ ਨਹੀਂ ਹੋਵੇ, ਅਕਲ ਦਾ ਹੋਵੇ, ਪ੍ਰੈਸ਼ਰ ਹੋਵੇ। ਉਹਦੀ ਅਕਲ ਦੀ ਗੱਲ ਮੰਨੋ, ਬੇਅਕਲੀ ਦੀ ਨਹੀਂ ਮੰਨਣੀ। ਅਸੀਂ ਤਾਂ ਬੇਅਕਲੀ ਦੀਆਂ ਵੀ ਮੰਨੀ ਜਾਂਦੇ, ਬੇਅਕਲੀ ਦੀਆਂ ਹੀ ਹੁੰਦੀਆਂ ਨੇ ਗੱਲਾਂ ਜ਼ਿਆਦਾ ਮੰਨਦੇ ਅਸੀਂ।
ਜੀ।
ਹਾਂ, ਫਿਰ ਬੱਚੇ ਕਹਿੰਦੇ ਹੱਥਾਂ ਚੋਂ ਨਿਕਲ ਗਏ, ਨਿਕਲ ਕੱਢਦਾ ਤੁਸੀਂ ਪਹਿਲਾਂ ਹੀ ਲਏ।
ਜੀ।
ਜਿਹੜੇ ਬੜੇ ਆਦਮੀ ਨੇ, ਜਿਹੜੇ ਬੜੇ ਬੱਚੇ ਨੇ, ਬੜੇ ਜਿਹੜੇ ਪੜ੍ਹਾਈ ਆ ਉੱਥੇ ਡਿਸਪਲਿਨ ਕੀ ਹੈ? ਜੇ ਬੱਚੇ ਦੀ ਗੱਲ ਬਰਾਬਰ ਰੱਖੋਗੇ, ਡਿਸਪਲਿਨ ਨਹੀਂ ਆਉਣਾ ਤੁਹਾਡਾ ਕਦੇ ਵੀ। ਡਿਸਪਲਿਨ ਜਿਹੜੇ ਕਾਲਜਾਂ ਦਾ, ਸਕੂਲਾਂ ਦਾ ਵਧੀਆ ਹੁੰਦਾ, ਬੱਚੇ ਪ੍ਰੈਸ਼ਰ 'ਚ ਰਹਿੰਦੇ ਨੇ। ਡਿਸਪਲਿਨ ਫੌਜ ਦਾ ਵੀ ਡਿਸਪਲਿਨ
ਜੀ,
ਜਿੱਥੇ ਡਿਸਪਲਿਨ ਮੇਨਟੇਨ ਰੱਖਿਆ ਨਹੀਂ ਜਾ ਸਕਦਾ ਬਗੈਰ, ਸਰਕਾਰ ਚੱਲ ਨਹੀਂ ਸਕਦੀ ਬਿਨਾਂ ਪ੍ਰੈਸ਼ਰ ਤੇ, ਅਫਰਾ ਤਫਰੀ ਹੋ ਜੂਗੀ। ਜੇ ਪ੍ਰੈਸ਼ਰ ਹੀ ਨਹੀਂ ਸਰਕਾਰ ਦਾ, ਚੱਲ ਕਿਵੇਂ ਸਕਦੀ ਹੈ ਸਰਕਾਰ? ਲੋਕ ਕਾਨੂੰਨ ਮੰਨ ਕਿਵੇਂ ਸਕਦੇ ਨੇ? ਕਾਨੂੰਨ ਪ੍ਰੈਸ਼ਰਾਈਜ਼ ਮਤਲਬ ਕਰਦਾ ਸਾਨੂੰ, ਪ੍ਰੈਸ਼ਰ ਰੱਖਦਾ ਆਪਣਾ ਕਾਨੂੰਨ, ਤਾਂ ਅਸੀਂ ਮੰਨਦੇ ਹਾਂ ਕਾਨੂੰਨ ਨੂੰ। ਐਸੇ ਨਹੀਂ ਮੰਨ ਸਕਦੇ ਲੋਕ। ਡਿਸਪਲਿਨ ਰਹਿਣ ਵਾਸਤੇ ਤੁਹਾਨੂੰ ਪ੍ਰੈਸ਼ਰ 'ਚ ਰੱਖਣਾ ਹੀ ਪਊ ਆਪਣੇ ਮਨ ਨੂੰ। ਬੰਦਾ ਸੋ ਜੋ ਰਹੇ ਵਿੱਚ ਬੰਦੀ, ਬਿਖ ਕੋ ਦਾਦਾਰ ਦੀਦਾਰ। ਜੇ ਮਨ ਤੇ ਪਾਬੰਦੀ ਨਹੀਂ ਲਾ ਸਕਦਾ, ਗਿਆਨ ਕਿਵੇਂ ਹਾਸਲ ਕਰ ਸਕਦਾ? ਤਾਂ ਕਾਮਯਾਬ ਹੀ ਨਹੀਂ ਹੋ ਸਕਦਾ ਜ਼ਿੰਦਗੀ ਦੇ ਵਿੱਚ। ਮਨ ਤੇ ਪਾਬੰਦੀ ਲਾਉਣੀ ਡਿਸਪਲਿਨ। ਜੇ ਤੁਸੀਂ ਬੱਚੇ ਤੇ ਪਾਬੰਦੀ ਲਾਓਗੇ ਤਾਂ ਪ੍ਰੈਸ਼ਰ ਹੀ ਹੈ ਉਹ।
ਜੀ
ਸਮਝਾ ਕੇ ਲਾਉਣਾ ਚਾਹੀਦਾ, ਅਕਲ ਲਾਜਵਾਬ ਕਰਕੇ।
ਜੀ
ਬਾਣੀ ਸਾਨੂੰ ਲਾਜਵਾਬ ਕਰਦੀ ਹੈ।
ਜੀ।
ਅਕਲ ਇੰਨੀ ਹੈ ਕਿ ਲਾਜਵਾਬ ਕਰ ਦਿੰਦੀ ਹੈ। ਤੇ ਉਹਦੇ ਕੋਲ ਜਵਾਬ ਹੀ ਨਹੀਂ, ਆਪੇ ਚੁੱਪ ਕਰੂਗਾ। ਇਹ ਨਹੀਂ ਗੱਲ ਮੰਨੀ ਜਾ ਸਕਦੀ, ਇਹ ਚ ਨੁਕਸਾਨ। ਅਸੀਂ ਤਾਂ ਕਹਿੰਦੇ ਹੀ ਨਹੀਂ ਇਹ ਗੱਲ। ਉਹਨਾਂ ਦੇ ਮਗਰ ਲੱਗ ਜਾਂਦੇ ਬੱਚਿਆਂ ਦੇ। ਇਹ ਬੇਅਕਲਾਂ ਦੀ ਗੱਲ ਹੈ ਜਿਹੜੇ ਮਗਰ ਲੱਗਦੇ ਨੇ, ਉਹਨਾਂ ਨੂੰ ਆਪਣੇ ਆਪ ਨੂੰ ਵੀ ਅਕਲ ਹੈ ਨਹੀਂ। ਹਾਂਜੀ
ਹਾਂਜੀ। ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇਹ।
ਹਾਂ ਹਾਂ, ਜੇ ਪਾਣੀ ਦੀ ਲਕੀਰ ਕੱਢੀਏ ਨਾਲ ਦੀ ਨਾਲੇ ਮਿਟ ਜਾਂਦੀ ਹੈ, ਥਾਂ ਨਾ ਤੇ ਉਹ। ਤੇ ਪਾਣੀ ਦੇ ਵਿੱਚ ਲਕੀਰ ਵਾਲੀ ਉਹ ਪੜ੍ਹਾਈ ਹੈ ਸਾਡੀ ਬੱਚਿਆਂ ਨੂੰ ਜਿਹੜੀ ਪੜ੍ਹਾਈ ਹੈ, ਬਸ।
ਬਾਬਾ ਜੀ, ਫਿਰ ਬੱਚਿਆਂ ਨੂੰ ਪੜ੍ਹਾਈ ਕਿੱਦਾਂ ਦੀ ਚਾਹੀਦੀ ਹੈ Gurbani ਦੇ ਹਿਸਾਬ ਨਾਲ?
ਜਿਵੇਂ ਹੁੰਦੀ ਰਹੀ ਅੱਗੇ, ਪਹਿਲਾਂ ਹੁੰਦੀ ਨਹੀਂ ਰਹੀ, ਡਿਸਪਲਿਨ ਸੀਗਾ, ਹੁਣ ਕਾਹਤੇ ਹਟ ਗਿਆ? ਉਹ ਨਕਲ ਕਰਦੇ ਨੇ ਬੱਚੇ, ਉੱਥੇ ਚਾਕੂ ਕੱਢ ਕੇ ਰੱਖਦੇ ਨੇ ਵੀ ਸਾਨੂੰ ਹਟਾ ਕੇ ਦਿਖਾਓ। ਕੀ ਗੱਲਾਂ ਹੋਈਆਂ, ਕਿਉਂ ਹੈ ਇਹ? ਕੋਈ ਟੀਚਰ ਦਾ ਰੋਹਬ ਨਹੀਂ ਬਣਦਾ, ਉਹਨੂੰ ਕਹਿੰਦੇ ਤੂੰ ਤਾਂ ਨੌਕਰ ਹੈ ਸਾਡਾ। ਅੱਗੇ ਗੁਰੂ ਕਹਿੰਦੇ ਸੀ, ਉਹ ਨੌਕਰ ਕਹਿੰਦੇ ਨੇ
ਜੀ।
ਇਹ ਵੀ ਗੱਲ ਗਲਤ ਹੈ ਕਿ ਅਸੀਂ ਪੈਸਿਆਂ ਨੂੰ ਪੜ੍ਹਾਈ ਨੂੰ ਬਿਜ਼ਨਸ ਬਣਾ ਲਿਆ, ਇਹ ਵੀ ਗੱਲ ਗਲਤ ਹੈ, ਕਿਉਂਕਿ ਵਿੱਦਿਆ ਨੂੰ ਵੇਚਣ ਨੂੰ ਵੀ Gurbani ਬਾਣਾ ਬਣਦੀ ਹੈ। ਸਭ ਕੁਝ ਇਹ ਸਿਸਟਮ ਬਦਲ ਗਿਆ, ਉਲਟਾ ਪੁਲਟਾ ਹੋਇਆ ਹੈ।
ਜਿਵੇਂ ਅੱਜ ਸਿੱਖਾਂ ਵੱਲੋਂ ਸਕੂਲ ਕਾਲਜ ਖੋਲੇ ਗਏ ਆ, ਤਾਂ ਉੱਥੇ ਕੀ Gurbani ਅਨੁਸਾਰ ਕੀ ਲਾਗੂ ਹੋਣਾ ਚਾਹੀਦਾ? ਕੀ ਤਨਖਾਹਦਾਰ ਮੁਲਾਜ਼ਮ ਨਹੀਂ ਰੱਖਣੇ ਚਾਹੀਦੇ ਪੜ੍ਹਾਉਣ ਵਾਲੇ ਪ੍ਰੋਫੈਸਰ, ਟੀਚਰ?
ਸਕੂਲੇ ਨਹੀਂ ਖੋਲ੍ਹਣੇ ਚਾਹੀਦੇ ਸਾਨੂੰ ਸਿੱਖਾਂ ਨੂੰ ਗੋਲਕ ਤੋਂ, ਸਾਨੂੰ Gurbani ਦੀ ਪੜ੍ਹਾਈ ਕਰਾਉਣੀ ਚਾਹੀਦੀ ਹੈ। ਸਕੂਲ ਅਸੀਂ ਕਿਉਂ ਖੋਲ੍ਹੇ ਨੇ? ਸਰਕਾਰ ਖੋਲੇ ਨਾ ਖੋਲੇ, ਇਹ ਤਾਂ ਮਨਮੁਖਾਂ ਦੇ ਹੱਥ 'ਚ ਆਇਆ ਸਭ ਕੁਝ।
ਉਹਨਾਂ ਦਾ ਕਹਿਣਾ ਹੈ ਕਿ ਸਿੱਖ ਬੱਚੇ ਪੜ੍ਹ ਜਾਣਗੇ।
ਕਿਉਂ ਦੂਏ ਕਾਹਦੇ ਨਾਲ ਪੜ੍ਹਨ ਬਗੈਰ ਸਿੱਖ? ਅਸੀਂ ਗੈਰ ਸਿੱਖਾਂ ਨੂੰ ਪੜ੍ਹਾ ਕੇ ਸਿੱਖ ਬਣਾਉਣਾ, ਉਹ ਤਾਂ ਕੰਮ ਰਹਿ ਗਿਆ। ਗੁਰੂਆਂ ਨੇ ਗੈਰ ਸਿੱਖ ਪੜ੍ਹਾ ਕੇ ਸਿੱਖ ਬਣਾਏ ਨੇ
ਜੀ।
ਤੇ ਸਿੱਖਾਂ ਦੇ ਜਿਹੜੇ ਸਾਖੀਆਂ ਗੋਲਕ ਸਿੱਖਾਂ ਨੂੰ ਖਿਲਾ ਕੇ ਮਾਰਤੇ ਇਹਨਾਂ ਨੇ। ਕੀ ਸਿੱਖਾਂ ਦੇ ਬੱਚੇ ਕਾਲਜਾਂ 'ਚ ਪੜ੍ਹੇ ਹੋਏ ਬੇਈਮਾਨੀ ਨਹੀਂ ਕਰਦੇ?
ਹੂੰ
ਕਿਆ ਉਹ ਕਰਪਸ਼ਨ ਨਹੀਂ ਕਰਦੇ?
ਜੀ।
ਉਹਨਾਂ ਜੇ ਫਰਕੇ ਕੋਈ ਨਹੀਂ ਕਾਲਜਾਂ ਦੇ ਵਿੱਚ, ਫਿਰ ਸਿੱਖਾਂ ਦੇ ਕਾਲਜ ਕਹਾਉਣ ਦਾ, ਗੁਰੂ ਨੂੰ ਬਦਨਾਮ ਕਰਨ ਤੇ ਸਿਵਾ, ਗੋਲਕ ਖਰਚ ਕਰਨ ਤੇ ਸਿਵਾ ਉਹਦਾ ਲਾਭ ਕੀ ਹੈ?
ਜੀ।
ਗੋਲਕ ਦੇ ਪੈਸੇ ਤੋਂ ਬੇਈਮਾਨ ਪੈਦਾ ਕਰਤੇ ਅਸੀਂ, ਉਹ ਜਿਹੇ ਜਿਹੇ ਦੂਏ ਪੈਸੇ ਆਨੇ ਨੇ, ਉਹ ਤਾਂ ਫਿਰ ਫਰਕ ਹੀ ਮਿਟ ਗਿਆ।
ਜੀ।
ਹਾਂ, ਅਸੀਂ ਕੋਈ ਸਪੈਸ਼ਲ ਚੀਜ਼ ਬਣਾ ਕੇ ਦਿੰਦੇ, ਜੇ ਵਿੱਦਿਆ ਵੀ ਪੜਾਉਂਦੇ, ਉਹਨਾਂ 'ਚ ਨੈਤਿਕਤਾ ਹੁੰਦੀ ਕੁੱਟ-ਕੁੱਟ ਕੇ ਭਰੀ ਹੋਈ, ਫੇਰ ਚਲੋ ਗੱਲ ਵੀ ਬਣ ਜਾਂਦੀ ਵੀ ਚਲੋ ਵੀ ਅਸੀਂ ਕੁਝ ਵਧੀਆ ਚੀਜ਼ ਦਿੱਤੀ ਹੈ ਗੋਲਕ ਚੋਂ। ਤੇ ਦਿੱਤਾ ਤਾਂ ਕੁਝ ਵੀ ਨਹੀਂ।
ਜੀ। ਕੋਈ ਡਿਫਰੈਂਸ ਅੱਜ ਸਿੱਖ ਬੱਚੇ ਤੇ ਆਮ ਦੁਨਿਆਵੀ ਬੱਚਿਆਂ 'ਚ ਕੋਈ ਡਿਫਰੈਂਸ ਹੈ ਨਹੀਂ,
ਨਾ ਕਾਲਜਾਂ 'ਚ, ਨਾ ਸਕੂਲਾਂ 'ਚ, ਨਾ ਬੱਚਿਆਂ 'ਚ। ਤੇ ਡਿਫਰੈਂਸ ਇਹ ਨਹੀਂ, ਗੋਲਕ ਦੇ ਪੈਸੇ ਉੱਥੇ ਕਿਉਂ ਖਰਚ ਕਰਦੇ?
ਜੀ।
ਹਾਂ, ਇਹਨਾਂ ਦੀ ਸਿਆਸੀ ਗੱਲਾਂ ਨੇ, ਸਿਆਸੀ ਲਾਭ ਹੈਗਾ ਵੀ ਮੈਂ ਸਿਫਾਰਿਸ਼ ਤੈਨੂੰ ਕਰਤੀ, ਤੈਨੂੰ ਦਾਖਲਾ ਮਿਲ ਜੂ, ਜਾਂ ਸਾਡੇ ਰਿਸ਼ਤੇਦਾਰ ਨੂੰ, ਮੇਰੇ ਬੱਚਿਆਂ ਨੂੰ ਉੱਥੋਂ ਡੋਨੇਸ਼ਨ ਨਹੀਂ ਦੇਣੀ ਪਊ, ਇਹ ਪੜ੍ਹ ਜਾਣਗੇ ਫ੍ਰੀ ਚ। ਆਹ ਗੱਲਾਂ ਨੇ, ਹੋਰ ਤਾਂ ਕੁਝ ਨਹੀਂ ਹੈ ਇਹਦੇ ਚ।
ਜੀ।
ਮਿਸਯੂਜ਼ ਹੈ ਗੋਲਕ ਦਾ ਔਰ Sikhi ਦਾ ਦਿਵਾਲਾ ਕਰਤਾ ਇਹਨਾਂ ਨੇ। ਇਹ ਵੀ ਅਪਰਾਧ ਹੈ।
ਜੀ।
ਅਪਰਾਧ ਕੀਤਾ ਹੈ, ਅਪਰਾਧ ਦੇ ਖਮਿਆਜਾ ਵੀ ਭੁਗਤ ਰਹੇ ਨੇ, ਹੋਰ ਵੀ ਭੁਗਤਣਗੇ। ਅਪਰਾਧ ਅਜੇ ਵੀ ਲਗਾਤਾਰ ਹੋ ਰਿਹਾ, ਹਟ ਜਾਊਗਾ। ਕਿਉਂ? ਐਂਡ ਜਿਸੇ ਜਦ ਕਿਸੇ ਚੀਜ਼ ਦਾ ਐਂਡ ਆਉਂਦਾ ਤਾਂ ਹਟੇ, ਉਹ ਸਮਾਂ ਆ ਜਾਂਦਾ, ਫਿਰ ਹਟ ਵੀ ਜਾਂਦੇ ਨੇ। ਪੱਥਰ ਚੱਟ ਕੇ ਮੱਛੀ ਆਪੇ ਮੁੜਨਾ ਹੀ ਪੈਂਦਾ।
ਜੀ।